ਸੰਤ ਪੌਲੁਸ ਰਸੂਲ ਦੀ ਪਹਿਲਾ ਥੱਸਲੁਨੀਕੀਆਂ ਔਰ ਉਹਦੇ ਪੰਜ ਅਧਿਆਇ ਅਠਾਰਾਂ ਵਚਨ ਕੀ ਕਹਿੰਦਾ ਹੈ, ਪੜ੍ਹਾਂਗੇ।
ਹਰ ਹਾਲ ਵਿੱਚ ਧੰਨਵਾਦ ਕਰੋ।
ਹਰ ਹਾਲ ਵਿੱਚ ਧੰਨਵਾਦ ਕਰੋ।
ਜੋ ਤੁਹਾਡੇ ਲਈ ਮਸੀਹ ਯਿਸੂ ਵਿੱਚ ਪਰਮੇਸ਼ਰ ਦੀ ਇਹੋ ਇੱਛਾ ਹੈ।
ਹਰ ਹਾਲ ਵਿੱਚ ਧੰਨਵਾਦ ਕਰੋ, ਮਸੀਹ ਯਿਸੂ ਵਿੱਚ ਪਰਮੇਸ਼ਰ ਦੀ ਇਹੋ ਹੀ ਇੱਛਾ। ਹਾਂਜੀ।
ਆਤਮਾ ਨੂੰ ਨਾ ਬੁਝਾਓ।
ਅਸੀਂ ਆਤਮਾ ਨੂੰ ਨਾ ਬੁਝਾਈਏ। ਸੋ ਇਹ ਖੁਦਾਵੰਦ ਦਾ ਵਚਨ ਆ ਕਿ ਨਿਤ ਪ੍ਰਾਰਥਨਾ ਕਰੋ, ਹਰ ਹਾਲ ਵਿੱਚ ਨਿਤ ਪ੍ਰਾਰਥਨਾ ਕਰੋ, ਹਰ ਹਾਲ ਵਿੱਚ ਪਰਮੇਸ਼ਵਰ ਦਾ ਧੰਨਵਾਦ ਕਰੋ। ਤੁਹਾਡੇ ਲਈ ਮਸੀਹ ਯਿਸੂ ਵਿੱਚ ਪਰਮੇਸ਼ਵਰ ਦੀ ਇਹੋ ਹੀ ਇੱਛਾ। ਸੋ ਪ੍ਰਭੂ ਦੀ ਇਹ ਇੱਛਾ ਆ ਕਿ ਅਸੀਂ ਹਰ ਹਾਲ ਵਿੱਚ ਨਿਤ ਸਦਾ ਪ੍ਰਾਰਥਨਾ ਕਰੀਏ। ਜਦੋਂ ਅਸੀਂ ਹਰ ਹਾਲ ਦੇ ਵਿੱਚ ਦੁਆ ਕਰਦੇ ਰਵਾਂਗੇ, ਪ੍ਰਾਰਥਨਾ ਕਰਦੇ ਰਵਾਂਗੇ, ਤੇ ਇਹ ਪਰਮੇਸ਼ਵਰ ਦੀ ਇੱਛਾ ਆ ਕਿ ਅਸੀਂ ਪ੍ਰਾਰਥਨਾ ਕਰੀਏ। ਜਦੋਂ ਅਸੀਂ ਪ੍ਰਭੂ ਦਾ ਵਚਨ ਪੜ੍ਹਦੇ ਆ ਤਾਂ ਪਰਮੇਸ਼ਵਰ ਦਾ ਵਚਨ ਕਹਿੰਦਾ ਆ ਕਿ ਹਰ ਹਾਲ ਵਿੱਚ ਕੀ ਕਰੋ ਤੁਸੀਂ? ਦੁਆ ਕਰੋ। ਜਦੋਂ ਪਹਿਲਾ ਤਿਮੋਥਿਉਸ ਦੋ ਅਧਿਆਇ ਔਰ ਉਹਦੇ ਪਹਿਲੇ ਵਚਨ ਨੂੰ ਪੜ੍ਹਦੇ ਆ ਤੇ ਉੱਥੇ ਕੀ ਲਿਖਿਆ ਆ? ਸੋ ਮੈਂ ਸਭ ਤੋਂ ਪਹਿਲਾਂ ਇਹ ਤੰਗੀਦ ਕਰਦਾ ਹਾਂ ਜੋ ਬੇਨਤੀਆਂ, ਪ੍ਰਾਰਥਨਾ, ਅਰਦਾਸਾਂ, ਧੰਨਵਾਦ ਸਭਨਾਂ ਮਨੁੱਖਾਂ ਲਈ ਕੀਤੇ ਜਾਣ, ਪਾਤਸ਼ਾਹਾਂ ਅਤੇ ਮਤਵਾਲੇ ਵਾਲਿਆਂ ਦੇ ਲਈ, ਭਈ ਤੁਸੀਂ ਪੂਰੀ ਭਗਤੀ ਅਤੇ ਗੰਭੀਰਤਾ ਵਿੱਚ ਚੈਨ ਅਤੇ ਸੁੱਖ ਨਾਲ ਉਮਰ ਬਤੀਤ ਕਰੀਏ। ਸੋ ਸਾਡੀ ਜਿਹੜੀ ਹੈ ਉਮਰ ਹੈ, ਪਰਮੇਸ਼ਵਰ ਚਾਹੁੰਦਾ ਹੈ ਸੁੱਖ ਵਾਲੀ ਰਹੇ ਬਤੀਤ। ਇਸ ਧਰਤੀ ਉੱਤੇ ਅਸੀਂ ਜਿੰਨਾ ਜੀਵਨ ਵੀ ਕਰਨਾ ਆ ਔਰ ਪਰਮੇਸ਼ਵਰ ਦੇ ਫਜ਼ਲ ਦੇ ਦੁਆਰਾ ਜਿੰਨਾ ਚਿਰ ਵੀ ਅਸੀਂ ਧਰਤੀ ਦੇ ਉੱਤੇ ਆ, ਉਹ ਪੂਰੇ ਅਸੀਂ ਆਰਾਮਦਾਇਕ, ਆਨੰਦਦਾਇਕ ਜੀਵਨ ਅਸੀਂ ਹਾਸਲ ਕਰਕੇ ਆਰਾਮਦਾਇਕ ਜੀਵਨ ਹਾਸਿਲ ਕਰਾਂਗੇ, ਆਪਣਾ ਜੀਵਨ ਬਸਰ ਕਰਾਂਗੇ। ਕਾਹਦੇ ਵਿੱਚ? ਇਸੇ ਕਰਕੇ ਪਰਮੇਸ਼ਵਰ ਦੇ ਦਾਸ ਨੇ ਕਿਹਾ ਵੀ ਹਰ ਹਾਲ ਵਿੱਚ ਪਰਮੇਸ਼ਵਰ ਦਾ ਕੀ ਕਰੋ? ਧੰਨਵਾਦ ਕਰੋ, ਨਿਤ ਪ੍ਰਾਰਥਨਾ ਕਰੋ। ਔਰ ਫਿਰ ਤਿਮੋਥਿਉਸ ਦੀ ਪੱਤਰੀ ਵਿੱਚ ਲਿਖਿਆ ਆ ਕਿ ਪਾਤਸ਼ਾਹਾਂ ਦੇ ਲਈ, ਮਤ ਵਾਲਿਆਂ ਲੋਕਾਂ ਦੇ ਲਈ, ਸਾਰਿਆਂ ਲੋਕਾਂ ਲਈ ਕੀ ਕਰੋ ਤੁਸੀਂ? ਬੇਨਤੀਆਂ, ਪ੍ਰਾਰਥਨਾ, ਅਰਦਾਸਾਂ ਕਰਦੇ ਰਹੋ। ਔਰ ਅਸੀਂ ਕਿੰਨੀ ਪ੍ਰਾਰਥਨਾ ਕਰੀਏ? ਕਈ ਵਾਰੀ ਕੁਝ ਲੋਕ ਥੋੜਾ ਸਮਾਂ ਸਵੇਰੇ ਦੁਆ ਕਰ ਲੈਂਦੇ ਆ, ਠੀਕ ਹੈ, ਸਾਰਾ ਦਿਨ ਆਪਣੇ ਕੰਮ ਧੰਦਿਆਂ ਦੇ ਵਿੱਚ ਬਿਜ਼ੀ ਰਹਿੰਦੇ ਆ। ਪਰ ਜਿਹੜੇ ਖੁਦਾਵੰਦ ਦੇ ਲੋਕ ਹੁੰਦੇ ਆ, ਜਿਨ੍ਹਾਂ ਉੱਤੇ ਪ੍ਰਕਾਸ਼ ਹੁੰਦਾ ਹੈ, ਜਿਨ੍ਹਾਂ ਉੱਤੇ ਖੁਦਾਵੰਦ ਦਾ ਗਿਆਨ ਮਿਲ ਜਾਂਦਾ ਹੈ ਸੰਤਾਂ ਸੇਵਕਾਂ ਨੂੰ, ਉਹ ਫਿਰ ਦੱਸਦੇ ਆ ਕਿ ਨਿਤ ਪ੍ਰਾਰਥਨਾ ਦਾ ਹਾਲ ਕੀ ਹੁੰਦਾ ਹੈ। ਨਿਤ ਪ੍ਰਾਰਥਨਾ ਕਿ ਅਸੀਂ ਕੰਮ ਕਰਦੇ ਕਰਦੇ ਵੀ ਪ੍ਰਾਰਥਨਾ ਕਰ ਸਕਦੇ ਹਾਂ, ਘਰ ਦਾ ਕੰਮ ਕਰਦੇ ਕਰਦੇ ਵੀ ਪ੍ਰਾਰਥਨਾ ਕਰ ਸਕਦੇ ਹਾਂ, ਸਫ਼ਰ ਕਰਦੇ ਕਰਦੇ ਵੀ ਅਸੀਂ ਆਤਮਾ ਦੇ ਵਿੱਚ ਤਾਰੀਫ ਕਰ ਸਕਦੇ ਹਾਂ, ਪ੍ਰਾਰਥਨਾ ਕਰਦੇ ਜਾ ਸਕਦੇ ਹਾਂ। ਜਿਸ ਸਫ਼ਰ ਦੇ ਵਿੱਚ ਕੰਮ ਕਰਦੇ ਅਸੀਂ ਤਾਰੀਫ ਸ਼ੁਕਰਗੁਜ਼ਾਰੀ ਕਰਦੇ ਰਵਾਂਗੇ, ਸਾਡਾ ਸਫ਼ਰ ਮੁਬਾਰਕ ਹੋਵੇਗਾ। ਜੇ ਅਸੀਂ ਘਰ ਦਾ ਕੰਮ ਕਰ ਰਹੇ ਹਾਂ, ਉਹਦੇ ਵਿੱਚ ਖੁਦਾਵੰਦ ਦੀ ਤਾਰੀਫ ਕਰਾਂਗੇ, ਕਿਸੇ ਤਰ੍ਹਾਂ ਦੀ ਵੀ ਕਮੀ ਨਹੀਂ ਆਏਗੀ, ਖੁਦਾਵੰਦ ਉਹ ਸਾਡੇ ਕੰਮਾਂ ਨੂੰ ਮੁਬਾਰਕ ਕਰ ਦੇਗਾ। ਜਦੋਂ ਅਸੀਂ ਜੋ ਜੋ ਵੀ ਕੰਮ ਕਰੀਏ ਉਹਦੇ ਵਿੱਚ ਖੁਦਾਵੰਦ ਦੀ ਤਾਰੀਫ ਕਰਦੇ ਰਵਾਂਗੇ, ਸਫ਼ਰ ਦੇ ਵਿੱਚ, ਘਰ ਦੇ ਕੰਮ ਦੇ ਵਿੱਚ ਔਰ ਬਾਹਰ ਦੇ ਕੰਮ ਦੇ ਵਿੱਚ, ਅਸੀਂ ਜਿੱਥੇ ਵੀ ਜਾਂਦੇ ਹਾਂ ਪ੍ਰਭੂ ਦੀ ਤਾਰੀਫ ਕਰਦੇ ਰਵਾਂਗੇ, ਸ਼ੁਕਰਗੁਜ਼ਾਰੀ ਕਰਦੇ ਰਵਾਂਗੇ। ਉਹਦੇ ਨਾਲ ਕੀ ਹੋਵੇਗਾ? ਸਾਡਾ ਜਿਹੜਾ ਜੀਵਨ ਆ ਉਹ ਬਹੁਤ ਵਧੀਆ ਆਰਾਮਦਾਇਕ ਹੋਵੇਗਾ। ਔਰ ਬਾਈਬਲ ਕਹਿੰਦੀ ਆ, ਜਦੋਂ ਤੁਸੀਂ ਯਾਕੂਬ ਦਾ ਖਤ ਪੰਜ ਅਧਿਆਇ ਔਰ ਜਿਵੇਂ ਜਿਵੇਂ ਉਹਦੇ ਆਖਰੀਆਂ ਆਇਤਾਂ ਵਿੱਚ ਪੜ੍ਹਦੇ ਜੋ, ਤੇ ਵਚਨ ਵਿੱਚ ਲਿਖਿਆ ਆ ਪੰਜ ਦੀ ਸਤਾਰਾਂ ਵਿੱਚ ਵੀ ਕਿ ਆਪਸ ਵਿੱਚ ਕਰਾਰ ਕਰੋ ਤੇ ਇੱਕ ਦੂਜੇ ਵਾਸਤੇ ਦੁਆ ਕਰਿਆ ਕਰੋ। ਅਸੀਂ ਇੱਕ ਦੂਜੇ ਵਾਸਤੇ ਪ੍ਰਾਰਥਨਾ ਕਰਦੇ ਹਾਂ, ਕਲੀਸਿਆ ਦੇ ਬਜ਼ੁਰਗਾਂ ਵਾਸਤੇ, ਕਲੀਸਿਆਵਾਂ ਵਾਸਤੇ, ਆਪਣੇ ਆਂਢ ਗੁਆਂਢੀਆਂ ਵਾਸਤੇ। ਜਦੋਂ ਪ੍ਰਾਰਥਨਾ ਕਰਦੇ ਰਵਾਂਗੇ, ਦੁਆ ਕਰਦੇ ਰਵਾਂਗੇ, ਤੇ ਉਹਦੇ ਵਿੱਚ ਸਾਡੀ ਸਾਡੀ ਬਹੁਤ ਖੁਦਾ ਮਦਦ ਕਰੇਗਾ। ਬਾਈਬਲ ਕਹਿੰਦੀ ਆ ਤੁਸੀਂ ਇੱਕ ਦੂਜੇ ਵਾਸਤੇ ਦੁਆ ਕਰੋਗੇ ਤੇ ਨਰੋਏ ਕੀਤੇ ਜਾਵਾਂਗੇ। ਬੋਲੋ ਕੀ ਕੀਤੇ ਜਾਵਾਂਗੇ ਆਪਾਂ? ਨਰੋਏ ਕੀਤੇ ਜਾ ਸਕਦੇ। ਅਸੀਂ ਕਦੀ ਬਿਮਾਰੀ ਸਾਡੇ ਨੇੜੇ ਨਹੀਂ ਆਏਗੀ। ਸਾਨੂੰ ਪ੍ਰਾਰਥਨਾ ਕਿੰਨੀ ਕਰਨੀ ਚਾਹੀਦੀ ਹੈ, ਅਸੀਂ ਕਿੰਨੀ ਦਿਲ ਲਗਾ ਕੇ ਪ੍ਰਾਰਥਨਾ ਕਰੀਏ। ਜਿੰਨੀ ਅਸੀਂ ਪ੍ਰਾਰਥਨਾ ਕਰਾਂਗੇ ਉਨੇ ਹੀ ਅਸੀਂ ਨਰੋਏ ਰਵਾਂਗੇ। ਸਾਡੀ ਪ੍ਰਾਰਥਨਾ ਦੀ ਘਾਟ ਸਾਡੇ ਉੱਤੇ ਦੁੱਖ ਪੈਂਦੇ ਆ, ਪ੍ਰਾਰਥਨਾ ਦੀ ਕਮਜ਼ੋਰੀ ਸਾਡੇ ਉੱਤੇ ਦੁੱਖ ਪੈਂਦੀ ਹੈ ਔਰ ਸਾਨੂੰ ਅੱਗੇ ਵਾਸਤੇ ਤਿਆਰ ਕਰਦੇ ਆ, ਸਾਨੂੰ ਪਰਮੇਸ਼ਵਰ ਦੇ ਜਲਾਲ ਵਾਸਤੇ ਪ੍ਰਾਰਥਨਾ ਤਿਆਰ ਕਰਦੀ ਆ। ਪ੍ਰਭੂ ਦਾ ਵਚਨ ਕਹਿੰਦਾ ਤੁਸੀਂ ਨਰੋਏ ਹੋ ਜਾਓਗੇ ਜਦੋਂ ਤੁਸੀਂ ਪ੍ਰਾਰਥਨਾ ਕਰੋਗੇ, ਬੇਨਤੀ ਕਰੋਗੇ ਕਲੀਸਿਆ ਵਾਸਤੇ, ਆਪਣੇ ਵਾਸਤੇ, ਆਪਣੇ ਆਂਢ ਗੁਆਂਢ ਵਾਸਤੇ, ਆਪਣੇ ਰਿਸ਼ਤੇਦਾਰਾਂ ਵਾਸਤੇ ਪ੍ਰਾਰਥਨਾ ਜ਼ਿਆਦਾ ਕਰੀਏ। ਜਦੋਂ ਤੁਸੀਂ ਪ੍ਰਾਰਥਨਾ ਇਹ ਵੀ ਕਰੋਗੇ ਤੇ ਵਚਨ ਦੇ ਵਿੱਚ ਲਿਖਿਆ ਤੁਸੀਂ ਨਰੋਏ ਕੀਤੇ ਜਾਓਗੇ।
ਔਰ ਫਿਰ ਆਪਣੇ ਪਰਮੇਸ਼ਵਰ ਦੇ ਲਈ ਤਾਰੀਫ ਵੀ ਕਰਨੀ ਹੈ ਕਿ ਜਿਹਨੇ ਸਾਡੇ ਉੱਤੇ ਇੰਨਾ ਫਜ਼ਲ ਕੀਤਾ, ਸਾਨੂੰ ਵਚਨ ਸਿੱਖਣ ਵਾਸਤੇ ਫਜ਼ਲ ਦਿੱਤਾ, ਸਾਨੂੰ ਟਾਈਮ ਦਿੱਤਾ ਕਿ ਅਸੀਂ ਵਚਨ ਸਿੱਖ ਸਕੀਏ, ਅਸੀਂ ਪ੍ਰਭੂ ਦੇ ਕਲਾਮ ਨੂੰ ਸੁਣ ਸਕੀਏ, ਪ੍ਰਭੂ ਦਾ ਕਲਾਮ ਅਸੀਂ ਸਮਝ ਸਕੀਏ। ਉਹਦੇ ਉਹਦੇ ਵਾਸਤੇ ਵੀ ਪਰਮੇਸ਼ਵਰ ਦਾ ਧੰਨਵਾਦ ਕਰਨਾ। ਅੱਜ ਸੰਸਾਰ ਦੇ ਵਿੱਚ ਬਹੁਤ ਜਿਹੜਾ ਕੰਮ ਵਧਿਆ ਪਿਆ ਹੈ, ਹਰ ਇਨਸਾਨ ਬੜਾ ਬਿਜ਼ੀ ਹੈ, ਪਰ ਮੁਬਾਰਕ ਉਹ ਲੋਕ ਹੁੰਦੇ ਆ ਜਿਹੜੇ ਟਾਈਮ ਕੱਢ ਕੇ, ਵਕਤ ਕੱਢ ਕੇ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰਦੇ ਆ। ਦਾਨੀਏਲ ਕਿਉਂ ਉੱਚੀ ਪਦਵੀ ਉੱਤੇ ਗਿਆ, ਉਹਨੂੰ ਪੋਸਟ ਉੱਚੀ ਕਿਉਂ ਮਿਲੀ? ਵੀ ਦਾਨੀਏਲ ਜਿਹੜਾ ਬੰਦਾ ਸੀ ਉਹ ਸਮੇਂ ਚੋਂ ਸਮਾਂ ਕੱਢ ਕੇ ਵੀ ਦਿਹਾੜੀ ਦੀ ਪ੍ਰਾਰਥਨਾ ਕਰਦਾ ਰਹਿੰਦਾ ਹੁੰਦਾ ਸੀ, ਘੁੱਟਨੇ ਟੇਕ ਕੇ ਵੀ ਪ੍ਰਾਰਥਨਾ ਕਰਦਾ ਸੀ, ਉੱਦਾਂ ਵੀ ਪ੍ਰਾਰਥਨਾ ਕਰਦਾ ਸੀ, ਤੇ ਘੁੱਟਨੇ ਟੇਕ ਕੇ ਦਿਹਾੜੀ ਦੀ ਤਿੰਨ ਵੇਲੇ ਪ੍ਰਾਰਥਨਾ ਕਰਦਾ ਸੀ। ਜਦੋਂ ਤੁਸੀਂ ਪ੍ਰਾਰਥਨਾ ਵਾਲਾ ਜੀਵਨ ਬਣਾਓਗੇ, ਦੁਆ ਵਾਲਾ ਜੀਵਨ ਬਣਾਓਗੇ, ਤੋ ਯਾਦ ਰੱਖੀਏ ਅਸੀਂ ਨਰੋਏ ਨਿਰੇ ਨਹੀਂ ਕੀਤੇ ਜਾਵਾਂਗੇ, ਅਸੀਂ ਉੱਚੇ ਵੀ ਕੀਤੇ ਜਾਵਾਂਗੇ ਖੁਦਾ ਦੇ ਰਹਿਮ ਦੇ ਨਾਲ। ਜਦੋਂ ਪ੍ਰਾਰਥਨਾ ਹੁੰਦੀ ਹੈ, ਪੂਰੇ ਦਿਲ ਦੇ ਨਾਲ ਖੁਦਾ ਦੀ ਹਜ਼ੂਰੀ ਦਾ ਆਨੰਦ ਮਾਣੀਦਾ ਆ, ਤੇ ਪਰਮੇਸ਼ਵਰ ਬੁੱਧ ਨੂੰ ਵੀ ਨਰੋਇਆ ਕਰ ਦਿੰਦਾ। ਪਰਮੇਸ਼ਵਰ ਸਾਡੀ ਬੁੱਧ ਜਿਹੜੀ ਆ ਉਹ ਵੀ ਚਮਕਾ ਦਿੰਦਾ। ਅਸੀਂ ਬੜੇ ਖਤਰਿਆਂ ਤੋਂ ਬਚ ਜਾਂਦੇ ਹਾਂ। ਔਰ ਵਚਨ ਦੇ ਵਿੱਚ ਲਿਖਿਆ ਕਿ ਦਾਨੀਏਲ ਬੇਸ਼ੱਕ ਉਹ ਸ਼ੇਰਾਂ ਦੇ ਘੋਰਨੇ ਵਿੱਚ ਸੁੱਟਿਆ ਗਿਆ, ਪਰ ਦਾਨੀਏਲ ਪ੍ਰਾਰਥਨਾ ਦਾ ਯੋਧਾ ਸੀ, ਬਹੁਤ ਪ੍ਰਾਰਥਨਾ ਕਰਨ ਵਾਲਾ ਸੀ। ਭੁੱਖੇ ਸ਼ੇਰ ਤੇ ਸ਼ੇਰਾਂ ਦੇ ਮੂੰਹ ਬੰਦ ਕੀਤੇ। ਜਦੋਂ ਦਾਨੀਏਲ ਦੁਆ ਕਰਨ ਵਾਲਾ ਬੰਦਾ, ਉਹ ਸ਼ੇਰਾਂ ਦੇ ਮੂੰਹ ਬੰਦ ਕਰਾ ਦਿੰਦਾ। ਉਹਨੇ ਦੁਆ ਕਰਦਾ ਰਿਹਾ, ਸ਼ੇਰਾਂ ਨੇ ਮੂੰਹ ਬੰਦ ਰੱਖਿਆ। ਯਾਦ ਰੱਖੋ, ਤੁਹਾਡੀਆਂ ਦੁਆਵਾਂ ਬੜੇ ਤੁਹਾਡੇ ਵਿਰੋਧੀਆਂ ਦੇ ਮੂੰਹ ਬੰਦ ਕਰ ਸਕਦੀਆਂ। ਤੁਹਾਡੇ ਵਿਰੁੱਧ ਜਿਹੜਾ ਬੋਲਣਾ ਚਾਹੁੰਦੇ ਹੋਣਗੇ, ਉਹ ਵੀ ਆਪਣਾ ਮੂੰਹ ਬੰਦ ਰੱਖ ਲੈਣਗੇ। ਇਸ ਕਰਕੇ ਪ੍ਰਾਰਥਨਾ ਤੋਂ ਕਦੀ ਵੀ ਕੰਨੀ ਖਿਸਕਾਈਏ ਨਾ, ਪ੍ਰਾਰਥਨਾ ਨੂੰ ਕਦੇ ਵੀ ਟਾਲੀਏ ਨਾ, ਪ੍ਰਾਰਥਨਾ ਦਾ ਸਮਾਂ ਦਿੰਦੇ ਰਹੀਏ। ਜਦੋਂ ਤੁਸੀਂ ਲੂਕਾ ਦੀ ਅੰਜੀਲ ਅਠਾਰਾਂ ਅਧਿਆਇ ਪਹਿਲਾ ਵਚਨ ਪੜ੍ਹਦੇ ਜੋ, ਤੇ ਅਠਾਰਾਂ ਦੇ ਪਹਿਲੇ ਦੇ ਵਿੱਚ ਦੇ ਵਿੱਚ ਲਿਖਿਆ ਆ ਕਿ ਸੁਸਤੀ ਨਾ ਕਰੋ, ਹਰ ਸਮੇਂ ਪ੍ਰਾਰਥਨਾ ਦੇ ਵਿੱਚ ਜਾਗਦੇ ਰਹੋ, ਲੱਗੇ ਰਹੋ, ਜਾਗਦੇ ਰਹੋ, ਪ੍ਰਾਰਥਨਾ ਕਰਦੇ ਰਹੋ, ਸੁਸਤੀ ਨਾ ਕਰੋ। ਸਾਡੀ ਪ੍ਰਾਰਥਨਾ ਸਾਨੂੰ ਬਹੁਤ ਉਚਾਈਆਂ ਤੇ ਕਰ ਲੈ ਕੇ ਜਾਏਗੀ। ਇਸ ਵਾਸਤੇ ਭੈਣੋ, ਭਰਾਓ, ਬੱਚਿਓ, ਨੌਜਵਾਨ, ਅੱਜ ਜਿੰਨੇ ਵੀ ਖੁਦਾ ਦੀ ਹਜ਼ੂਰੀ ਦੇ ਵਿੱਚ ਅਸੀਂ ਲੱਗੇ ਹੋਏ ਹਾਂ ਔਰ ਜਿਹੜੇ ਵਚਨ ਸੁਣ ਰਹੇ ਹਾਂ, ਮੈਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਖੁਦਾ ਦਾ ਦਾਸ ਔਰ ਤੁਹਾਡੇ ਅੱਗੇ ਬੇਨਤੀ ਕਰਦਾ ਹਾਂ ਕਿ ਆਪਣਾ ਜਿੰਨਾ ਵੀ ਸਮਾਂ ਤੁਸੀਂ ਪ੍ਰਾਰਥਨਾ ਵਿੱਚ ਬਤੀਤ ਕਰੋਗੇ, ਪ੍ਰਾਰਥਨਾ ਦੇ ਵਿੱਚ ਲੱਗ ਕੇ ਰਹੋਗੇ, ਕੰਮ ਕਰਦੇ ਸਫ਼ਰ ਦੇ ਵਿੱਚ ਜਦੋਂ ਪ੍ਰਾਰਥਨਾ ਕਰਦੇ ਰਹੋਗੇ ਤੇ ਉਹ ਪ੍ਰਾਰਥਨਾ ਤੁਹਾਨੂੰ ਬਹੁਤ ਆਸੀਸ ਦੇਵੇਗੀ। ਉਹ ਪ੍ਰਾਰਥਨਾ ਤੁਹਾਡੇ ਬੁਰੇ ਵਿਚਾਰ ਬੰਦ ਕਰ ਦੇਗੀ। ਉਹ ਪ੍ਰਾਰਥਨਾ ਤੁਹਾਡੇ ਦਿਲ ਦੇ ਵਿਚਾਰ ਜਿਹੜੇ ਅਸ਼ੁੱਧ ਕਰ ਦੇਗੀ, ਇੰਨਾ ਮਜ਼ਬੂਤ ਕਰ ਦੇਗੀ ਕਿ ਹਨੇਰੀਆਂ ਤੂਫਾਨ ਆਉਣਗੇ ਤੇ ਪਰ ਤੁਹਾਡਾ ਵਾਲ ਵਿੰਗਾ ਨਹੀਂ ਹੋਵੇਗਾ। ਬੋਲੇ ਹਾਲੇਲੂਇਆ। ਤੋ ਪ੍ਰਾਰਥਨਾ ਦੇ ਵਿੱਚ ਅਸੀਂ ਯੋਧੇ ਬਣੇ ਰਹੀਏ, ਪ੍ਰਾਰਥਨਾ ਕਰਨ ਵਿੱਚ ਅੱਗੇ ਵਧੀਏ। ਜਦੋਂ ਅਸੀਂ ਪ੍ਰਾਰਥਨਾ ਦੇ ਵਿੱਚ ਲੱਗੇ ਰਵਾਂਗੇ, ਲੱਗੇ ਰਵਾਂਗੇ, ਪ੍ਰਾਰਥਨਾ ਦੇ ਵਿੱਚ ਲੱਗੇ ਰਵਾਂਗੇ, ਤੇ ਬਾਈਬਲ ਦੇ ਵਿੱਚ ਲਿਖਿਆ ਆ ਕਿ ਜਿਹੜੇ ਜਾਗਦੇ ਆ ਪ੍ਰਾਰਥਨਾ ਦੇ ਵਿੱਚ, ਉਹਨਾਂ ਦੇ ਚਾਰ ਚੁਫੇਰੇ ਖੁਦਾ ਦੀ ਵਾੜ ਲੱਗੀ ਰਹਿੰਦੀ ਹੈ, ਪ੍ਰਭੂ ਦੀ ਵਾੜ ਲੱਗੀ ਰਹਿੰਦੀ ਹੈ। ਅੱਜ ਜੇ ਤੁਸੀਂ ਪ੍ਰਾਰਥਨਾ ਕਰੋਗੇ ਤੇ ਆਪਣੇ ਆਪ ਨੂੰ ਬਿਜੀ ਰੱਖੋਗੇ। ਪਰ ਮੁਬਾਰਕ ਭੈਣ ਭਰਾ, ਬੱਚੇ, ਭਾਈ ਹੈ, ਜਵਾਨ ਆ, ਜਿਹੜੇ ਮੁਬਾਰਕ ਆ ਜਿਹੜੇ ਅੱਜ ਪ੍ਰਭੂ ਦੇ ਵਚਨਾਂ ਨੂੰ ਸੁਣ ਰਹੇ ਆ ਤੇ ਪ੍ਰਭੂ ਦੇ ਕੰਮ 'ਚ ਬਿਜੀ ਰਹਿਣ ਵਾਸਤੇ ਤਿਆਰ ਰਹਿੰਦੇ ਆ। ਸੰਸਾਰ ਦਾ ਅੱਜ ਕੰਮ ਬੜਾ ਹੈ, ਸੰਸਾਰ ਦਾ ਕੰਮ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਪਹਿਲੇ ਕੰਮ ਘੱਟ ਹੁੰਦੇ ਸੀ ਪਰ ਪਿਆਰ ਜ਼ਿਆਦਾ ਹੁੰਦਾ ਸੀ। ਹੁਣ ਕੰਮ ਜ਼ਿਆਦਾ ਆ, ਪ੍ਰੇਮ ਘੱਟ ਆ। ਸਮਾਂ ਪ੍ਰੇਮ ਦੀਆਂ ਗੱਲਾਂ, ਮੁਹੱਬਤ ਦੀਆਂ, ਤੁਫਾਕ ਦੀਆਂ ਗੱਲਾਂ ਇੱਕ ਦੂਜੇ ਭੈਣ ਭਰਾ ਦੇ ਨਾਲ ਕਰਨ ਵਾਸਤੇ ਸਮਾਂ ਨਹੀਂ। ਪਹਿਲੇ ਬਹੁਤ ਕੰਮ ਘੱਟ ਹੁੰਦਾ ਸੀ, ਪਰ ਸਮਾਂ ਹੀ ਲੋਕਾਂ ਦੇ ਕੋਲੋਂ ਇੱਕ ਦੂਜੇ ਨਾਲ ਪਿਆਰ ਸਲੂਕ ਦੀਆਂ ਗੱਲਾਂ ਕਰਨ ਦਾ। ਪਰ ਹੁਣ ਜਿਹੜਾ ਸਮਾਂ ਆ ਉਹ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕੰਮ ਜਿਹੜੇ ਆ ਉਹ ਬਹੁਤ ਵੱਧ ਚੁੱਕੇ ਆ ਇਨਸਾਨ ਦੇ, ਕਿ ਸਾਰਾ ਦਿਨ ਬਿਜ਼ੀ ਰਹਿੰਦਾ ਹੈ। ਪਰ ਧੰਨ ਤੇ ਮੁਬਾਰਕ ਉਹ ਲੋਕ ਆ ਜਿਹੜੇ ਪ੍ਰਭੂ ਦੇ ਕੰਮ ਦੇ ਵਿੱਚ ਵੀ ਟਾਈਮ ਦਿੰਦੇ ਰਹਿੰਦੇ ਆ, ਪ੍ਰਭੂ ਦੇ ਵਾਸਤੇ ਸਮਾਂ ਕੱਢਦੇ ਰਹਿੰਦੇ ਆ। ਉਹਨਾਂ ਉੱਤੇ ਪ੍ਰਕਾਸ਼ ਖੁੱਲ ਜਾਂਦਾ, ਉਹ ਕਦੇ ਵੀ ਅੰਧਕਾਰ ਦੁਸ਼ਟ ਆਤਮਾ ਦੀ ਤਾਕਤ ਦੇ ਵਿੱਚ ਨਹੀਂ ਆਉਣਗੇ। ਉਹ ਕੰਮ ਨੂੰ ਪਹਿਲ ਨਹੀਂ ਦੇਣਗੇ, ਉਹ ਪਹਿਲ ਦੇਣਗੇ ਤੇ ਆਪਣੇ ਪ੍ਰਭੂ ਨੂੰ ਦੇਣਗੇ। ਇਸ ਕਰਕੇ ਖੁਦਾ ਦਾ ਕਲਾਮ ਕਹਿੰਦਾ ਏ ਕਿ ਦੁਨੀਆ ਦੀ ਹਰ ਸ਼ੈ ਪ੍ਰਭੂ ਦੇ ਲੋਕਾਂ ਨੂੰ ਸੁੱਖ ਵਾਲੀ ਮਿਲੇਗੀ। ਅੱਜ ਸੰਸਾਰ ਦੇ ਉੱਤੇ ਸਭ ਤੋਂ ਜ਼ਿਆਦਾ ਸੁਖੀ ਹੈ ਤੇ ਉਹ ਰੱਬ ਦੇ ਲੋਕ ਹੀ ਆ ਜਿਹੜੇ ਇਬਾਦਤ ਰੂਹ ਤੇ ਸੱਚਾਈ ਨਾਲ ਕਰ ਰਹੇ ਆ, ਪ੍ਰਭੂ ਦੇ ਨਾਲ ਜੁੜੇ ਹੋਏ ਆ।
ਇਹ ਜਦੋਂ ਤੁਹਾਡੀ ਪ੍ਰਾਰਥਨਾ ਹੋਵੇਗੀ ਤੇ ਪ੍ਰਾਰਥਨਾ ਜਿਹੜੀ ਆ ਤੁਹਾਨੂੰ ਜਿਹੜਾ ਨਵਾਂ ਆਕਾਸ਼ ਤੇ ਨਵੀਂ ਧਰਤੀ ਤੇ ਨਵਾਂ ਸਵਰਗ ਸਯੂਨ ਬਣੀ ਹੋਈ ਹੈ, ਉਹਦੇ ਵਾਸਤੇ ਵੀ ਤੁਹਾਡੇ ਉੱਤੇ ਪ੍ਰਕਾਸ਼ ਖੋਲ ਦੇਗੀ। ਅੱਜ ਬਹੁਤ ਲੋਕਾਂ ਉੱਤੇ ਪ੍ਰਕਾਸ਼ ਜਿਹੜਾ ਆ ਉਹ ਸਵਰਗ ਦਾ ਪ੍ਰਕਾਸ਼, ਆਮਦ ਦਾ ਪ੍ਰਕਾਸ਼ ਨਹੀਂ ਖੁੱਲਾ। ਔਰ ਇਸੇ ਕਰਕੇ ਪਰਮੇਸ਼ਵਰ ਦਾ ਦਾਸ ਪੌਲੁਸ ਰਸੂਲ ਅਫਸੀਆਂ ਦੀ ਪੱਤਰੀ ਉਹਦੇ ਚਾਰ ਅਧਿਆਇ ਦੇ ਵਿੱਚ ਲਿਖਦਾ ਆ ਕਿ ਪੜੋ ਕਿ ਕਿੰਨਾ ਗਿਆਨ ਇੱਕ ਸੰਤ ਉੱਤੇ, ਕਿੰਨਾ ਪ੍ਰਕਾਸ਼ ਹੋਵੇ ਉਹਦੀ ਆਮਦ ਵਾਸਤੇ, ਬੜੀ ਕਿਰਪਾ ਮਿਲ ਜਾਏਗੀ। ਔਰ ਜਦੋਂ ਤੁਸੀਂ ਇਹ ਵਚਨ ਪੜੋਗੇ, ਇਸ ਕਰਕੇ ਜਦੋਂ ਦੁਆ ਵਾਲੇ ਬਣੋਗੇ ਤੁਹਾਡੇ ਉੱਤੇ ਪ੍ਰਕਾਸ਼ ਖੁੱਲੇਗਾ ਕਿ ਅਸੀਂ ਆਮਦ ਵਾਸਤੇ ਵੀ ਤਿਆਰ ਪਾਏ ਜਾਈਏ, ਦੁਨੀਆ ਦੇ ਹਰੇਕ ਕਲੰਕ ਤੋਂ ਬਚਾਏ ਜਾਵਾਂਗੇ। ਭੈਣੋ, ਭਰਾਓ, ਬੱਚੇ, ਨੌਜਵਾਨ, ਸਾਨੂੰ ਕਿੰਨਾ ਪ੍ਰਾਰਥਨਾ ਵਿੱਚ ਲੱਗੇ ਰਹਿਣਾ ਚਾਹੀਦਾ। ਜਿੰਨੇ ਲੱਗੇ ਰਵਾਂਗੇ ਓਨੇ ਅਸੀਂ ਜਲਾਲੀ ਬਣਾਂਗੇ, ਆਪ ਬਣਾਂਗੇ, ਸਾਡੇ ਬੱਚੇ ਵੀ ਜਲਾਲੀ ਬਣ ਜਾਣਗੇ। ਇਸ ਕਰਕੇ ਸਦਾ ਪ੍ਰਾਰਥਨਾ ਕਰੋ, ਪ੍ਰਾਰਥਨਾ ਦੇ ਵਿੱਚ ਲੱਗੇ ਰਹੋ ਤੇ ਪ੍ਰਭੂ ਦੇ ਨਾਲ ਆਪਣੀ ਟਿਕ ਟਿਕੀ ਲਗਾ ਕੇ ਰੱਖੋ। ਔਰ ਤੁਸੀਂ ਜਿਹੜਾ ਨਵਾਂ ਸੰਸਾਰ ਆਉਣ ਵਾਲਾ ਹੈ ਉਹਦੇ ਵਾਰਸ ਬਣ ਜਾਓਗੇ। ਨਵੀਂ ਧਰਤੀ, ਨਵਾਂ ਆਕਾਸ਼ ਜਿਹੜਾ ਆਪਣੇ ਲੋਕਾਂ ਵਾਸਤੇ ਪ੍ਰਭੂ ਤਿਆਰ ਕਰ ਰਿਹਾ, ਉਹਦਾ ਪ੍ਰਕਾਸ਼ ਵੀ ਤੁਹਾਡੇ ਉੱਤੇ ਖੁੱਲੇਗਾ ਔਰ ਤੁਸੀਂ ਸੰਸਾਰਿਕ ਗੱਲਾਂ ਨੂੰ, ਸੰਸਾਰਿਕ ਚੰਗਿਆਈ ਨੂੰ ਭੁੱਲ ਜਾਓਗੇ ਔਰ ਤੁਸੀਂ ਉਚਾਈਆਂ ਦੇ ਵੱਲ ਧਿਆਨ ਦਿਓਗੇ। ਖੁਦਾ ਤੁਹਾਨੂੰ ਬਹੁਤ ਬਰਕਤ ਦੇ, ਪ੍ਰਭੂ ਤੁਹਾਨੂੰ ਆਸੀਸ ਦੇ, ਯਿਸੂ ਨਾਸਰੀ ਨਾਮ 'ਚ ਆਮੀਨ। ਪਿਆਰੇ ਯਿਸੂ ਨਾਸਰੀ, ਜਿਨ੍ਹਾਂ ਭੈਣ ਭਰਾਵਾਂ ਬੱਚਿਆਂ ਨੇ ਤੇਰਾ ਵਚਨ ਸੁਣਿਆ, ਇਹਨਾਂ ਦੇ ਘਰਾਂ ਪਰਿਵਾਰ ਦੇ ਉੱਤੇ ਵੱਡੀ ਕਿਰਪਾ ਹੋਵੇ। ਜੋ ਵੀ ਬਿਜ਼ਨਸ ਇਹਨਾਂ ਨੂੰ ਦਿੱਤੇ, ਕੰਮ ਕਾਜ ਦਿੱਤੇ, ਜਿਹੜੇ ਇਹਨਾਂ ਨੂੰ ਬੱਚੇ ਘਰ ਦਿੱਤਾ ਏ, ਯਿਸੂ ਨਾਸਰੀ ਨਾਮ 'ਚ ਉਹ ਬੜੀ ਕਿਰਪਾ ਵਾਲਾ ਹੋਵੇ। ਹਰ ਆਸ ਪੂਰੀ ਕਰ ਤੇ ਕਿਸੇ ਗੱਲ ਦੀ ਤੇਰੇ ਬੱਚਿਆਂ ਨੂੰ ਥੁੜ ਨਾ ਆਵੇ। ਬਰਕਤ ਦੇ ਇਸ ਸੰਸਾਰ ਵਿੱਚੋਂ ਆਪਣੇ ਲੋਕਾਂ ਨੂੰ ਅਲੱਗ ਕਰ ਤੇ ਆਮਦ ਵਾਸਤੇ ਤਿਆਰ ਕਰ। ਤੇਰਾ ਸ਼ੁਕਰ। ਹਾਲੇਲੂਇਆ।